ਜਨਾਬ, ਆ ਗੱਡੀ ਕਿਵੇਂ ਚੜ ਗਈ ਇੱਥੇ?
ਉਹ ਗੱਡੀ ਚੜ੍ਹਦੇ ਸੀ ਵੀਰੇ, ਤਾਂ ਚੜ ਗਈ।
ਇਧਰੋਂ ਯਾਰ।
ਇਹ ਚ ਕਿਹੜੀ ਗੱਲ ਆ?
ਨਹੀਂ, ਚੜ ਤਾਂ ਗਈ ਆ।
ਬਣਾ ਲੈ ਵੀਡੀਓ, ਬਣਾ ਲੈ ਵੀਰੇ, ਵੀਡੀਓ ਬਣਾ ਜਿਹੜੀ ਬਣਾਉਣੀ।
ਹਾਂ, ਹਾਂ।
ਅਸੀਂ ਪੱਤਰਕਾਰ ਆ।
ਪੱਤਰਕਾਰ ਠੀਕ ਆ ਫਿਰ, ਇਹ 'ਚ ਕਿਹੜੀ ਗੱਲ ਆ? ਪੱਤਰਕਾਰ ਹੋਊਗਾ, ਡੀਸੀ ਆਪਦੀ ਉਹਦੇ ਵਿੱਚ ਹੋਊਗਾ, ਠੀਕ ਆ, ਲਿਮਟ ਦੇ ਵਿੱਚ।
ਹਾਂ।
ਹਾਂ, ਪੱਤਰਕਾਰਾਂ ਤੋਂ ਵੀਡੀਓ ਬਣਾ ਲੈ ਯਾਰ, ਬਣਾ ਲਾ ਜਿਹੜੀ ਬਣਾਉਣੀ ਆ।
ਉਹ ਰੇਸ਼ਮ
ਗੱਲਾਂ ਜਿਹੜੀਆਂ ਕਰਦੇ ਨੇ ਕਿ ਅਸੀਂ ਵੀਡੀਓ ਬਣਾ ਲਾਂਗੇ, ਅਸੀਂ ਐਂ ਕਰਦੇ ਹਾਂ। ਕਰ ਦੋ ਜੋ ਕਰਨਾ, ਫਿਰ ਕੀ ਹੋ ਜੂਗਾ? ਅਸੀਂ ਗਲਤੀ ਕਰ ਲਈ, ਰੋਡ ਤੇ ਪਾ ਲਈ ਆ ਗੱਡੀ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ। ਬਣਾ ਲੈਣ ਦੇ ਵੀਰੇ, ਬਣਾ ਲੈਣ ਦੇ,
ਆ ਦੇਖ ਸਕਦੇ ਹੋ ਤੁਸੀਂ, ਸਿਵਲ ਹਸਪਤਾਲ ਦੇ ਵਿੱਚ ਦੇ ਆ ਮਾਮਲਾ।
ਤੇਰਾ ਮੈਂ ਫੋਨ ਭੰਨ ਦੇਣਾ ਵਾ, ਦੇਖੇਗਾ ਫਿਰ।
ਹੈ?
ਫੋਨ ਭੰਨ ਦੇਣਾ।
ਹੱਥ ਲਾ ਲਾ, ਕੋਈ ਨਹੀਂ, ਕੋਈ ਨਹੀਂ, ਲਾ ਲਾ ਹੱਥ, ਲਾ ਲਾ ਹੱਥ, ਤੂੰ ਲਾ ਲਾ ਯਾਰ, ਤੂੰ ਹੱਥ ਲਾ ਲਾ।
ਫੋਨ ਨੂੰ ਹੱਥ ਲਾ ਕੇ।
ਤੂੰ ਫੋਨ ਨੂੰ ਹੱਥ ਲਾ ਲੈ, ਦੇਖ ਲੈਣਾ ਮੈਂ ਵੀ। ਤੂੰ ਭੰਨਣ ਦੀ ਗੱਲ ਤਾਂ ਬੜੀ ਦੂਰ ਦੀ ਗੱਲ ਕਰਦਾ ਤੂੰ। ਤੂੰ ਹੱਥ ਲਾ ਕੇ ਦੇਖ ਲੈ। ਹਾਂ।
ਸਮਝ ਗਿਆ?
ਨਾ ਦੱਸ ਤੇਰਾ ਕੀ ਹੈ?
ਕੋਈ ਮੇਰਾ ਮਲਾਇਆ ਹੁਣੇ ਪਰਸਨ, ਹੁਣੇ ਹੁਣੇ ਵੇਲੇ ਹੋਊ ਪਰਸਨ।
ਕੀ?
ਇੱਕ ਮਿੰਟ ਇਹ।
ਹਾਂਜੀ।
ਉਹ ਹੁਣੇ ਵੇਲੇ ਹੋਊ, ਹੁਣੇ ਪਰਸਨ
ਇਹ ਚੌਂਕੀ ਕੀਤੀ ਹੋਈ ਹੈ।
ਡਿਫੈਂਡਰ ਬੰਦਾ।
ਆ ਦੇਖੋ ਜੀ, ਸਾਰੀ ਸਿਵਲ ਹਸਪਤਾਲ ਦੀ ਪੁਲਿਸ ਚੌਂਕੀ ਵਾਲੇ ਆ। ਦੇਖੋ ਜੀ, ਇਹ ਆ ਚੌਂਕੀ ਦੇ ਬਾਹਰ ਦੀ ਇਹ ਵੀਡੀਓ ਜੀ। ਆ ਮੁਲਾਜ਼ਮ ਕੋਲ ਦੇਖੋ ਜੀ, ਗੱਡੀ ਜਿਹੜੀ ਹੈ ਡਿਵਾਈਡਰ 'ਚ ਫਸਾਈ ਬੈਠਾ ਵਾ। ਉਹ ਦੇਖੋ, ਪਰਲੇ ਪਾਸੇ ਐਂਬੂਲੈਂਸ ਫਸੀ ਹੋਈ ਹੈ।
ਅੱਜ ਸੋਮਵਾਰ ਹੈ, ਅੱਜ ਲੱਗੀ ਗਈ, ਤੂੰ ਭੱਜ ਜਾ, ਉਹ ਕੁੱਤਾ ਬੰਦਾ ਜਾਂ ਤੇ ਜਾਂ ਸਾਰੇ।
ਆ ਲੈ ਫੜ ਤੂੰ ਗੱਡੀ ਕੱਢ ਯਾਰ। ਆਪਾਂ ਜੋ ਤੂੰ ਲਿਖਿਆ ਉਹ ਵੀ ਦੇ ਦਾਂਗੇ। ਗੱਡੀ ਗੱਡੀ ਮੇਰੀ।
ਆਓ ਯਾਰ, ਲਾਓ ਯਾਰ।
ਅੱਗ ਲੱਗੀ ਹੈ ਕਿਤੇ, ਅੱਗ ਲੱਗੀ ਹੈ ਕਿਤੇ?
ਕੀ ਗੱਲ ਹੋਈ?
ਨਹੀਂ, ਅੱਗ ਲੱਗੀ ਹੈ ਕਿਤੇ।
ਸਿੱਧਾ ਬਾਈਟ ਲਓ ਰੇਸ਼ਮ ਦੀ।
ਅੱਗ ਲੱਗੀ ਹੈ ਕਿਤੇ।
ਕੀ ਹੋ ਗਿਆ?
ਭਾਈ, ਤੁਸੀਂ ਡਿਊਟੀ ਅਫਸਰ ਹੋ, ਤੁਹਾਨੂੰ ਪ- ਅਹ ਤੁਹਾਨੂੰ ਪਤਾ ਚੱਲਿਆ ਹੋਵੇਗਾ ਇੱਥੇ ਕੀ ਹੋਇਆ ਮਾਮਲਾ, ਤੁਸੀਂ ਦੱਸੋ।
ਹਾਂਜੀ ਹਾਂਜੀ, ਪਤਾ ਨਹੀਂ, ਸਾਨੂੰ ਫੋਨ ਆਇਆ ਸੀ ਵੀ ਇੱਥੇ ਲੜਾਈ, ਕਹਿੰਦੇ ਸੀ ਲ- ਲੜਾਈ ਝਗੜਾ ਹੋਇਆ ਇੱਥੇ।
ਐਸਐਚਓ ਸਾਹਿਬ ਨੇ ਦੱਸਿਆ ਹੋਣਾ। ਲੜਾਈ ਝਗੜਾ ਨਹੀਂ ਹੋਇਆ, ਉਹਨਾਂ ਨੇ ਤੁਹਾਨੂੰ ਕੁਝ ਹੋਰ ਦੱਸਿਆ ਹੋਣਾ
ਹਾਂ, ਨਹੀਂ ਨਹੀਂ, ਆਪਾਂ ਨੂੰ ਅਜੇ ਤੱਕ ਕੋਈ ਕਿਸੇ ਗੱਲ ਦਾ ਨਹੀਂ ਪਤਾ।
ਅੱਛਾ, ਤੁਸੀਂ ਥਾਣੇ ਤੋਂ ਆਏ ਹੋ, ਡਿਊਟੀ ਅਫਸਰ ਹੋ।
ਹਾਂ ਹਾਂ,
ਤੁਸੀਂ ਇੱਥੇ ਚੌਂਕੀ ਵਾਲਿਆਂ ਨੂੰ ਦੇਖ ਦੇਖ ਰਹੇ ਹੋ, ਤੁਹਾਡੇ ਕੋਲ ਮੁਲਾਜ਼ਮ ਖੜੇ ਨੇ ਤਿੰਨੋਂ।
ਹੁਣ ਖੜ ਜਾ ਥੱਲੇ।
ਹਾਂਜੀ ਹਾਂਜੀ,
ਹਨਾ?
ਇਹਨਾਂ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਦੀ ਇਹਨਾਂ ਦੀ ਹਾਲ- ਹਾਲਤ ਕਿੱਦਾਂ ਦੀ ਲੱਗ ਰਹੀ ਹੈ?
ਕੀ ਕੀ ਲੱਗ ਰਿਹਾ ਤੁਹਾਨੂੰ?
ਦੇਖਦੇ ਹਾਂ ਹੁਣ, ਦੇਖਦੇ ਹਾਂ, ਦੇਖਦੇ ਹਾਂ।
ਨਹੀਂ, ਤੁਹਾਨੂੰ ਕੀ ਲੱਗ ਰਿਹਾ ਵਾ, ਇਹ ਦੱਸੋ।
ਸਾਨੂੰ ਤਾਂ ਕੋਈ ਨਹੀਂ ਅਜੇ ਲੱਗ ਰਿਹਾ, ਵੇਖਦੇ ਹਾਂ, ਵੇਖਦੇ ਹਾਂ ਜੀ।
ਸਰ, ਉਹ ਗੱਡੀ ਉੱਥੇ ਡਿਵਾਈਡਰ ਤੇ ਚੜਾਈ ਹੋਈ ਆ, ਠੀਕ ਹੈ, ਤੇ ਕਿੰਨਾ ਕੁ
ਸਰ, ਇਹ ਗੱਡੀ ਹੈ ਕਿਹਦੀ ਹੈ?
ਕਿੱਥੇ ਆ, ਦੱਸੋ ਤੇ ਸਹੀ, ਕਿੱਥੇ ਆ ਡਿਵਾਈਡਰ
ਜਾਇਜ਼ ਆ?
ਗੱਡੀ ਹੈ ਕਿਹਦੀ ਹੈ ਸਰ?
ਤੇ? ਕਿਹੜੀ?
ਉਹ ਉਹ ਗੱਡੀ ਖੜੀ ਹੈ ਜੀ,
ਇਹ ਇਹ ਗੱਡੀ ਜਿਹੜੀ ਹੈ ਡਿਵਾਈਡਰ।
ਇਹ ਮੈਂ ਆਇਆ ਵਾਂ, ਮੈਂ ਐਮਰਜੈਂਸੀ ਵਾਸਤੇ ਆਇਆ, ਡਿਊਟੀ
ਉਹ ਕਿੰਨੇ?
ਜੀ ਜੀ ਜੀ।
ਅਫਸਰ ਹਾਂ। ਹੁਣ ਮੈਂ ਵੇਖਦਾ ਗੱਲ ਕੀ ਹੋਈ ਆ, ਤੇ ਇਹ ਤੇ ਤੁਹਾਡੇ ਕੋਲ ਹੁਣ ਪਤਾ ਲੱਗਣ ਡਿਆ। ਤੁਸੀਂ ਗੱਲ ਦੱਸੋਗੇ ਤੇ ਫੇਰ ਹੀ ਗੱਲ ਦਾ ਪਤਾ ਲੱਗੂ।
ਚਲੋ ਦੇਖ ਲਓ, ਦੇਖ ਲਓ, ਦੇਖ ਲਓ।
ਸਰ, ਇਹਨਾਂ ਇੱਕ ਤਾਂ ਇਹਨਾਂ ਨੇ ਡਿਵਾਈਡਰ ਤੇ ਗੱਡੀ ਚੜਾਈ, ਡਰਿੰਕ ਕਹਿੰਦੇ, ਉਹ ਪਿੱਛੇ ਮੁਲਾਜ਼ਮ ਖੜੇ ਆ।
ਕਿੰਨਾ ਕਿੰਨਾ ਕਿਹੜੀ ਗੱਡੀ ਡਿਵਾਈਡਰ ਤੇ ਚੜਾਈ?
ਉਹ ਦੇਖੋ ਸਾਹਮਣੇ ਚੜੀ ਹੋਈ ਆ।
ਵੇਖ ਲੈਂਦੇ ਆ ਫਿਰ, ਹੁਣ ਆਪਾਂ ਨੂੰ ਪਤਾ ਤੇ ਲੱਗੇ ਨਾ ਆਪਾਂ ਨੂੰ ਕਿਹੜੀ ਗੱਡੀ ਡਿਵਾਈਡਰ ਤੇ ਚੜਾਈ ਆ, ਕਿੱਦਾਂ ਚੜੀ ਆ, ਆਪਾਂ ਪਤਾ ਕਰ ਲੈਂਦੇ ਆ ਕਿਹਦੀ ਗੱਡੀ ਆ।
ਆ ਰਹੀ।
ਆ ਦੇਖੋ ਜੀ।
ਹਾਂ ਹਾਂ, ਆਪਾਂ ਦੇਖ ਲੈਂਦੇ ਆ।
ਗੱਡੀ ਸਟਾਰਟ ਵੀ ਹੈਗੀ ਹੈ ਹਾਲੇ ਤੱਕ।
ਸਰ, ਉਸ ਤੋਂ ਬਾਅਦ
ਇਹ ਇੱਥੇ ਪਰਚੀ ਵਾਲਾ ਕੌਣ ਹੁੰਦਾ ਮੁੰਡਾ? ਪਰਚੀ ਵਾਲਾ ਕਿਹੜਾ ਹੁੰਦਾ ਮੁੰਡਾ? ਮੈਂ ਕਿਹਾ ਪਰਚੀ ਵਾਲਾ ਮੁੰਡਾ ਕਿਹੜਾ ਹੁੰਦਾ? ਹੈਲੋ, ਪਰਚੀ ਵਾਲਾ ਮੁੰਡਾ ਕਿਹੜਾ ਹੁੰਦਾ?
ਪਰਚੀਆਂ ਮੁੰਡਾ
ਤੈਨੂੰ ਇੰਨਾ ਵੀ ਪਤਾ ਨਹੀਂਗਾ?
ਮੈਂ ਵੀ ਉਹ ਚੱਲ ਗਈ।
ਕਰੋ ਗੱਲ। ਰੇਸ਼ਮ ਜੀ, ਕੀ ਇਹ ਮਾਮਲਾ ਹੈ? ਕੌਣ ਹੈ ਬੰਦਾ ਜਿਹੜਾ ਸ਼ਰਾਬ ਸ਼ਰਾਬ ਪੀਤੀ ਗੱਡੀ ਚਲਾਈ ਬੈਠਾ, ਕੌਣ ਹੈ?
ਪ੍ਰਧਾਨ ਜੀ, ਇੱਥੇ ਮੁੰਡਾ ਕਿਹੜਾ ਕੰਮ ਕਰਦਾ ਜੀ?
ਕੋਈ ਗੱਲ ਨਹੀਂ,
ਲੱਗ ਲੈ।
ਆ ਜਾਓ।
ਵੀਡੀਓ ਬਣਾ।
ਵੇਖੋ, ਜੋ ਵੀ ਹੈਗਾ ਜੇ ਸੀਨੀਅਰ ਅਫਸਰ ਦੇ ਨੋਟਿਸ 'ਚ ਲਿਆਂਦਾ ਜਾਏਗਾ, ਫਿਰ ਗੱਲ ਕਰਦੇ ਆ।
ਇਹਨਾਂ ਦਾ ਮੁਲਾਜ਼ਾ ਕਰਾਓਗੇ ਜੀ?
ਮੁਲਾਜ਼ਾ ਕਰਾਉਂਗੇ ਇਹਨਾਂ ਦਾ ਮੈਡੀਕਲ?
ਆਹੋ, ਕਰਾਊਂਗਾ ਜੀ।
ਕਿੰਨੇ ਮੁਲਾਜ਼ਮ ਹੈਗੇ ਜਿਹੜੇ ਚੌਂਕੀ ਦੇ ਮੌਜੂਦ ਨੇ ਇਸ ਟਾਈਮ ਤੇ?
ਹੁਣ ਅਜੇ ਤਾਂ ਮੈਂ ਆਇਆ ਹੀ ਆ, ਆਣ ਕੇ ਤੁਹਾਡੇ ਲਾਗੇ ਹੀ ਖੜਾ ਯਾਰ, ਤੁਸੀਂ ਤਾਂ ਸਵਾਲ ਕਰਨ ਲੱਗ ਪਏ।
ਨਹੀਂ, ਤੁਹਾਨੂੰ ਤੁਸੀਂ ਤੁਹਾਨੂੰ ਹੁਣ ਤੱਕ ਪ੍ਰੈਜ਼ੈਂਟ ਮੁਲਾਜ਼ਮ ਕਿੰਨੇ ਲੱਗੇ ਇੱਥੇ?
ਹੈਗੇ ਆ ਤਿੰਨ ਕੁ ਮੁਲਾਜ਼ਮ ਹੋਣੇ ਆ ਪਰ
ਕੌਣ ਕੌਣ ਨੇ?
ਹੁਣ ਵੇਖਦਾ ਜੇ ਤੇ ਮੈਂ ਆਣ ਕੇ ਤੁਸੀਂ ਗੱਡੀ ਮੈਂ ਬੰਦ ਕੀਤੀ ਆ ਵੀ ਇਹ ਗੱਡੀ ਦੇ ਕੋਈ ਹਾਂ।
ਨਹੀਂ, ਜਿਹੜੇ ਮੁਲਾਜ਼ਮ ਹੈਗੇ ਨੇ ਸਿਵਲ ਹਸਪਤਾਲ ਦੀ ਚੌਂਕੀ ਦੇ ਮੁਲਾਜ਼ਮ ਹੀ ਨੇ ਆਹ?
ਵੇਖਦੇ ਆ ਹੁਣ, ਮੈਂ ਵੇਖਦਾ ਹੁਣ,
ਚੌਂਕੀ ਇੰਚਾਰਜ ਵੀ ਆ।
ਸਰ, ਜਿਹੜੇ ਗੱਡੀ ਦੇ ਵਿੱਚ ਜਿਹੜੇ ਗੱਡੀ 'ਚ ਬਹਿ ਕੇ ਆਏ ਆ, ਕਿੱਥੋਂ ਆਏ ਨੇ?
ਵੇਖਦਾ ਸਾਰੀ ਗੱਲ ਵੇਖਦੇ ਆ ਜੀ, ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ, ਵੇਖਦੇ ਆ ਆਪਾਂ।
ਇਹ ਗੱਡੀ 'ਚ ਬਹਿ ਕੇ ਆਏ, ਕਿੱਥੋਂ ਆਏ ਨੇ, ਕਿਹੜੇ ਕਿਹੜੇ ਥਾਣੇ ਦੇ ਨੇ?
ਯਾਰ ਤੁਹਾਡੇ ਸਾਹਮਣੇ ਤੁਸੀਂ ਮੇਰੇ ਨਾਲ ਇੱਥੇ ਪਹਿਲਾਂ ਦੇ ਖੜੇ ਜੇ, ਹੁਣ
ਜੀ
ਆਪੇ ਚੁੱਪ ਕਰ।
ਮੈਂ ਹੁਣ ਵੀਰੇ ਆਇਆ, ਹੁਣ ਮੈਂ ਦ- ਦੱਸਣਾ ਹਨਾ, ਫਿਰ ਵੇਖਦਾ ਵੀ ਕੀ ਗੱਲਬਾਤ
ਜੀ, ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ
ਹੋਈ।
ਇਹ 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 ਪਤਾ ਹੀ ਗੱਡੀ ਉਹਨਾਂ ਘਰੋਂ ਗੱਡੀ ਕਿਹਦੀ ਹੈ, ਕਿੱਥੇ ਖੜੀ ਹੈ?
ਤੁਹਾਨੂੰ ਦੱਸਾਂਗੇ।
ਵੇਖਦੇ ਆ, ਵੇਖਦੇ ਆ।
ਖੜੋ ਖੜੋ ਕਰੋ।
ਗੱਡੀ ਕਿਹਦੀ ਹੈਗੀ ਜੀ ਆ?
ਸਰ ਪਤਾ ਕੀ, ਆਪ ਆਪ ਨੂੰ ਡੋਲ ਨੌਲੇਜ ਕੋਈ ਨਹੀਂ।
ਹੂੰ ਹੂੰ ਅੱਛਾ,
ਗੱਡੀ ਖੜੀ ਹੈ, ਗੱਡੀ ਪਰ ਦੇਖ ਲੈਂਦੇ ਹਾਂ। ਖੜੋ ਹੋਊਗਾ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਿਹੜਾ ਵੀਹ ਨੰਬਰ ਆਉਂਦਾ।
ਤੁਸੀਂ ਕਿੱਥੋਂ ਦੇ ਅਹ, ਕਿੱਥੇ ਕਿੱਥੇ ਤੈਨਾਤ ਹੈਗੇ ਹੋ?
ਕਿ ਕਿੱਥੇ ਤੈਨਾਤੀ ਹੈ ਤੁਹਾਡੀ?
ਮੈਂ ਸਿਵਲ ਸਿਵਲ ਲੱਗਿਆ।
ਸਿਵਲ ਹਸਪਤਾਲ ਜੀ।
ਬਿਲਕੁਲ ਜੀ।
ਤੁਸੀਂ ਕੋਈ ਨਸ਼ਾ ਕੀਤਾ ਜੀ?
ਤੇ ਸਰ
ਨਾ ਕੋਈ ਕੋਈ ਨਸ਼ਾ ਨਹੀਂ।
ਹਾਂਜੀ।
ਪੱਗ ਨਹੀਂ ਬੰਨੀ ਸਰ?
ਨਹੀਂ ਸਰ, ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਹਾਂ, ਮੇਰੀ ਅੱਠ ਤੋਂ ਅੱਠ ਹੁੰਦੀ ਹੈ।
ਆਫ ਡਿਊਟੀ ਫਿਰ ਸਰ ਵਰਦੀ ਪਾ ਕੇ ਖੜੇ ਹੋ?
ਮੇਰੀ ਸ਼੍ਰੀਮਾਨ ਜੀ ਵਰਦੀ ਪਾਈ ਹੈ, ਨੌ ਤੋਂ ਨੌ ਡਿਊਟੀ ਹੈ।
ਜੀ।
ਇਹ ਨਹੀਂ ਮੈਂ ਚੌਵੀ ਨਾ ਕੋਈ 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 ਨਹੀਂ ਕੀਤਾ।
ਤੁਸੀਂ ਕੋਈ ਕੋਈ ਨਸ਼ਾ ਵਗੈਰਾ ਕੀਤਾ ਹੈ ਜੀ? ਲੱਗਦਾ ਪਿਆ ਜੀ।
ਤੁਸੀਂ ਮੁਲਾਜ਼ਮ ਰਹੋ
ਸਰ ਸਰ ਤੁਹਾਡੀ ਦਸਤਾਰ ਕਿੱਥੇ ਹੈ ਜੀ?
ਜੀ। ਸਰ ਦਸਤਾਰ ਉਹ ਦੇਖਣਾ ਸਰ, ਤੁਸੀਂ ਮੇਰੇ ਪੁੱਛ ਦਸਤਾਰ ਮੇਰੀ ਪੱਗ ਪਈ ਹੈ ਅੰਦਰ, ਪਈ ਅੰਦਰ ਪਈ ਹੈ।
ਕਿੱਥੇ? ਹਾਂਜੀ ਹਾਂਜੀ, ਕਿੱਥੇ? ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ ਮੈਂ ਛੇ ਚੌਵੀ ਘੰਟੇ ਆ, ਚੌਵੀ ਘੰਟੇ ਆ, ਚੌਵੀ ਘੰਟੇ ਆ, ਬਿਲਕੁਲ ਔਨ ਔਨ ਡਿਊਟੀ ਹੈ, ਚੌਵੀ ਘੰਟੇ ਆ।
ਤੁਸੀਂ ਔਨ ਡਿਊਟੀ ਹੋ ਇਸ ਟਾਈਮ? ਔਨ ਡਿਊਟੀ ਡਿਊਟੀ ਤੇ ਹੋ ਨਾ ਇਸ ਟਾਈਮ?
ਇਹ ਪੋਸਟ ਇਹ ਪੋਸਟ ਹੈ ਸ਼੍ਰੀਮਾਨ ਜੀ।
ਅਗਰ ਡਿਊਟੀ ਤੇ ਹੀ ਹੋ, ਫਿਰ ਡਿਊਟੀ ਤੇ ਤਾਂ ਪੱਗ ਬੰਨਣੀ ਜ਼ਰੂਰੀ ਹੁੰਦੀ ਹੈ ਨਾ।
ਜੀ ਕਿਉਂ ਸ਼੍ਰੀਮਾਨ ਜੀ ਨਹਾਉਣਾ ਵੀ ਧੋਣਾ ਵੀ ਜੀ।
ਸਿਵਲ 'ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ।
ਮੇਰੀ ਮੇਰੀ ਨਹੀਂ, ਉਹ ਉਹ ਹੌਲਾ ਦੀ ਆ ਮੇਰੀ ਮੇਰੀ ਮੈਂ ਮੈਂ ਹਾਜ਼ਰ ਹਾਂ, ਮੈਂ ਤਾਂ ਕੋਈ ਹਾਜ਼ਰ ਹਾਂ, ਉਹਦੀ ਹੌਲੇ ਡਿਊਟੀ ਹੈ।
ਠੀਕ। ਤੁਹਾਡੀ ਕਿੱਥੇ ਆ?
ਉਹ
ਤੁਹਾਡੇ ਨਾਲ ਹੋਰ ਕੌਣ ਕੌਣ ਮੌਜੂਦ ਹੈ ਇੱਥੇ ਡਿਊਟੀ ਤੇ?
ਚੌਕੀਦਾਰ ਖੜਾ, ਐਸ ਐਚ ਖੜਾ। ਸਰਦਾਰ ਜੀ ਮੈਂ ਮੇਰੀ ਨਿਗਰਾਨੀ ਆ
ਨਿਰੰਜਨ ਜੀ, ਇਹ ਜਿਹੜੀ ਗੱਡੀ ਹੈ ਇਹ ਕਿ- ਇਹ ਕਿਹਦੀ ਹੈ, ਕਿਹੜੇ ਮੁਲਾਜ਼ਮ ਦੀ ਹੈ?
ਸਰ। ਪਤਾ ਕੀ, ਆਪ ਦੇਖ ਲੈਂਦੇ ਹਾਂ।
ਨਹੀਂ, ਤੁਸੀਂ ਇੱਥੇ।
ਤੁਸੀਂ ਗੱਡੀ 'ਚ ਬੈਠੇ ਹੋਏ ਸੀਗੇ?
ਉਹ ਦੇਖ ਦੇਖ ਕਿਹੜੀ ਕਿਹੜੀ ਗੱਡੀ ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ, ਕੋਈ ਨਹੀਂ। ਮੈਂ ਤੁਹਾਨੂੰ ਰਿਕਵਰ ਕਰਨਾ ਹੋਰ ਕੋਈ ਲਾ ਲਓ, ਮੈਂ ਦੇਖ ਲੈਂਦੇ ਹਾਂ ਕਿਹੜੀ ਬਣਾਈ ਦੀ ਹੈ, ਡਾਕਟਰ ਦੀ ਹੈ, ਕਿਹਦੀ ਹੈ।
ਇਹ ਵੀ ਮਾਈਕ ਲੱਗਾ ਹੋਇਆ।
ਠੀਕ ਹੈ ਜੀ।